ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਬਾਣੀ ਦੇ ਅੰਦਰ। ਮਹਾਰਾਜ ਜੀ ਕਹਿੰਦੇ, ਜਦੋਂ ਉਸ ਮਾਲਕ ਦਾ ਹੁਕਮ ਹੋਇਆ, ਫਿਰ ਤੈਨੂੰ ਮਾਂ ਦੀ ਕੁੱਖ ਦੇ ਵਿੱਚ ਨਿਮਿਆ ਗਿਆ, ਉਹਦੇ ਹੁਕਮ ਨਾਲ ਹੀ ਹੋਇਆ ਸਭ ਕੁਝ। ਸਤਿਗੁਰੂ ਕਹਿੰਦੇ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਭਾਸ। ਗੁਰੂ ਨਾਨਕ ਸਾਹਿਬ ਦਾ ਬਚਨ ਕਿ ਪਹਿਲੇ ਪਹਿਰ ਤੈਨੂੰ ਮਾਂ ਦੀ ਕੁੱਖ ਵਿੱਚ ਨਿਮਿਆ ਗਿਆ, ਉਹਦਾ ਹੁਕਮ ਹੋਇਆ ਮਾਲਕ ਦਾ, ਪਰਮਾਤਮਾ। ਇਤਨਾ ਸਾਡੀ ਪੈਦਾਇਸ਼ ਹੋਈ ਮਹਾਰਾਜ ਕਹਿੰਦੇ। ਫਿਰ ਸਤਿਗੁਰੂ ਨੇ ਇੱਕ ਜ਼ਿਕਰ ਇਹ ਵੀ ਕੀਤਾ ਬਾਣੀ ਦੇ ਅੰਦਰ, ਕਹਿੰਦੇ ਅਰੰਚਕ ਰੇਤ ਖੇਤ ਤਨ ਨਿਰਮਤ ਦੁਰਲਭ ਦੇਹ ਸੁਬਾਸ। ਗੁਰੂ ਅਰਜਨ ਸਾਹਿਬ ਦਾ ਬਚਨ ਹੈ ਸਭਈ। ਥੋੜੀ ਜਿਹੀ ਪਿਤਾ ਦੀ ਬਿੰਦ ਸੀ, ਥੋੜਾ ਜਿਹਾ ਮਾਂ ਦਾ ਲਹੂ। ਕਹਿੰਦੇ ਉਹਦੇ ਨਾਲ ਤੇਰੀ ਇਹ ਸੋਹਣੀ ਜਿਹੀ ਜਿਹੜੀ ਦੇਹ ਹੈ, ਸਰੀਰ ਦੀ ਮੁਹੱਬਤ ਹੈ, ਇਹ ਸਵਾਰ ਦਿੱਤਾ ਮਾਲਕ। ਸਤਿਗੁਰੂ ਕਹਿੰਦੇ ਰੰਚਕ ਰੱਤੀ ਪਰ ਥੋੜਾ ਜਿਹਾ, ਥੋੜਾ ਜਿਹਾ ਸੀਮਨ ਹੈ ਨਾ। ਅਰੰਚਕ ਰੇਤ ਖੇਤ ਤਨ ਨਿਰਮਤ ਦੁਰਲਭ ਦੇਹ ਸਵਾਰ। ਕਹਿੰਦੇ ਉਹਨੇ ਤੇਰੀ ਇਹ ਦੇਹ ਸਵਾਰ ਦਿੱਤੀ, ਤੇਰਾ ਸਰੀਰ ਬਣਾ ਦਿੱਤਾ। ਸਤਿਗੁਰੂ ਕਹਿੰਦੇ ਤੇਰਾ ਜਨਮ ਹੋਇਆ, ਇਸ ਤਰ੍ਹਾਂ ਤੈਨੂੰ ਨਿਭਿਆ ਗਿਆ ਮਾਂ ਦੀ ਕੁੱਖ ਦੇ ਅੰਦਰ, ਉਹਦੇ ਹੁਕਮ ਦੇ ਵਿੱਚ। ਸਤਿਗੁਰੂ ਕਹਿੰਦੇ ਥੋੜੀ ਜਿਹੀ ਬਿੰਦ, ਥੋੜਾ ਜਿਹਾ ਖੂਨ, ਪਾਣੀ ਮੈਲਾ, ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਚੋਰੀ। ਕਹਿੰਦੇ ਉਹ ਪਿਤਾ ਦੀ ਬਿੰਦ, ਮਾਂ ਦਾ ਖੂਨ, ਇਹ ਪੁੱਤਰੀ ਹੈ ਜਿਹੜੀ ਨਾ ਭਾਵ ਸਰੀਰ ਹੈ, ਇਸ ਤਰ੍ਹਾਂ ਸਾਥ ਦਿੱਤਾ ਮਾਲਕ ਨੇ, ਪਰਮਾਤਮਾ ਨੇ। ਅੱਜ ਸਤਿਗੁਰੂ ਨੇ ਜ਼ਿਕਰ ਇਹ ਵੀ ਕੀਤਾ ਹੈ, ਕਹਿੰਦੇ ਇਸ ਸਰੀਰ ਨੂੰ ਬਣਾਉਂਦਿਆਂ ਬਣਾਉਂਦਿਆਂ ਛੇ ਮਹੀਨੇ ਲੱਗੇ ਮਹਾਰਾਜ, ਛੇ ਮਹੀਨੇ ਸਤਿਗੁਰੂ। ਪਰ ਉਂਝ ਇਨਸਾਨ ਦੇ ਬੱਚੇ ਦਾ ਜਨਮ ਨੌ ਮਹੀਨੇ ਤੋਂ ਮਗਰੋਂ ਹੁੰਦਾ ਹੈ। ਇਹ ਕੁਦਰਤ ਦੇ ਇੱਕ ਨਿਯਮ ਹੈ, ਪਰਮਾਤਮਾ ਦੇ ਇੱਕ ਨਿਯਮ ਹੈ। ਪਰ ਸਤਿਗੁਰੂ ਕਹਿੰਦੇ ਇਸ ਸਰੀਰ ਨੂੰ ਬਣਾਉਂਦਿਆਂ ਬਣਾਉਂਦਿਆਂ ਛੇ ਮਹੀਨੇ ਲੱਗੇ। ਗੁਰੂ ਨੇ ਬਾਣੀ 'ਚ ਜ਼ਿਕਰ ਕੀਤਾ, ਕਹਿੰਦੇ ਜੇ ਸਰੀਰ ਨੂੰ ਬਣਾਉਂਦਿਆਂ ਬਣਾਉਂਦਿਆਂ ਛੇ ਮਹੀਨੇ ਲੱਗੇ ਨੇ, ਇੱਕ ਗੱਲ ਚੇਤੇ ਰੱਖੀ, ਸਮਾਂ ਭਾਵੇਂ ਛੇ ਮਹੀਨੇ ਲੱਗਿਆ ਬਣਾਉਣ ਵੇਲੇ, ਪਰ ਟੁੱਟਣ ਲੱਗੇ ਇੱਕ ਛਿਨ ਲੱਗਣਾ ਹੈ, ਥੋੜਾ ਜਿਹਾ ਸਮਾਂ ਲੱਗਣਾ। ਜਦੋਂ ਇਹ ਸਰੀਰ ਨੇ ਟੁੱਟਣਾ ਹੈ ਨਾ, ਪਾਪ ਖਤਮ ਹੋਣਾ ਹੈ, ਇੱਕ ਛਿਨ ਵਿੱਚ ਹੋ ਜਾਣਾ। ਭਗਤ ਸ਼ੇਖ ਫਰੀਦ ਕਹਿੰਦੇ, ਘੜੇਂਦਿਆਂ ਛੇ ਮਾਹ, ਤੁੜੇਂਦਿਆਂ ਇੱਕ।
ਕਹਿੰਦੇ ਗੰਢ ਤੁੱਪ ਕਰਦੇ ਆ, ਭਾਵ ਆ ਸਰੀਰ ਦੇ ਅੰਗ ਬਣਾਉਂਦੇ ਆ, ਪਰਮਾਤਮਾ ਅਕਾਲ ਪੁਰਖ ਨੇ ਛੇ ਮਹੀਨੇ ਦਾ ਸਮਾਂ ਦੇ ਦਿੱਤਾ। ਨਹੀਂ ਕਹਿ ਲਈਏ ਕਿ ਛੇ ਮਹੀਨੇ ਲਾ ਦਿੱਤੇ। ਸਾਡੇ ਸਰੀਰ ਛੇ ਮਹੀਨੇ ਚ ਬਣਿਆ ਮਰਦ, ਸਾਰੇ ਉਹਦੇ ਅੰਗ ਸਰੀਰ ਦੇ ਸੀ ਜਿਹੜੇ ਉਹ ਬਣਾ ਦਿੱਤੇ ਪਰਮਾਤਮਾ ਨੇ। ਪਰ ਸਤਿਗੁਰੂ ਕਹਿੰਦੇ ਇੱਕ ਗੱਲ ਚੇਤੇ ਰੱਖੇ, ਜਦੋਂ ਇਹਨੇ ਟੁੱਟਣਾ ਹੈ ਇੱਕ ਛਿਨ ਲੱਗਣਾ, ਇੱਕ ਪਲ ਲੱਗਣਾ, ਬਹੁਤਾ ਸਮਾਂ ਨਹੀਂ ਲੱਗਣਾ, ਬਹੁਤੀ ਦੇਰ ਨਹੀਂ ਲੱਗਣੀ, ਇੱਕ ਛਿਨ ਵਿੱਚ ਟੁੱਟ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਤੇਰੀ ਪੈਦਾਇਸ਼ ਹੋਈ ਹੈ ਬੰਦੇ, ਇਸ ਤਰ੍ਹਾਂ ਕੁਦਰਤ ਨੇ, ਪਰਮਾਤਮਾ ਨੇ ਤੇਰੀ ਪੈਦਾਇਸ਼ ਕਰੀ ਹੈ। ਇਹ ਕੁਦਰਤ ਦਾ ਇੱਕ ਨਿਯਮ ਹੈ। ਸਤਿਗੁਰੂ ਨੇ ਇੱਕ ਜ਼ਿਕਰ ਵੀ ਕੀਤਾ ਹੈ ਬਾਣੀ ਦੇ ਅੰਦਰ, ਮਹਾਰਾਜ ਕਹਿੰਦੇ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ। ਕਹਿੰਦੇ ਮਾਂ ਅਤੇ ਪਿਤਾ ਦੇ ਸੰਬੰਧ ਤੋਂ ਬਿਨਾਂ, ਉਹਨਾਂ ਦੇ ਮੇਲ ਤੋਂ ਬਿਨਾਂ ਬੱਚੇ ਦਾ ਜਨਮ ਨਹੀਂ ਹੁੰਦਾ। ਇਹ ਕੁਦਰਤ ਦਾ ਇੱਕ ਨਿਯਮ ਹੈ, ਪਰਮਾਤਮਾ ਦਾ ਇੱਕ ਨਿਯਮ ਹੈ। ਉਹ ਦੋਨੋਂ ਚੀਜ਼ਾਂ ਲੈਣੀਆਂ ਪੈਣੀਆਂ, ਪਿਤਾ ਦੀ ਬਿੰਦ, ਮਾਂ ਦਾ ਖੂਨ। ਉਹਦੇ ਤੋਂ ਬਿਨਾਂ ਜਨਮ ਨਹੀਂ ਹੋ ਸਕਦਾ। ਇਹ ਕੁਦਰਤ ਦਾ ਇੱਕ ਨਿਯਮ ਹੈ, ਪਰਮਾਤਮਾ ਦਾ ਇੱਕ ਨਿਯਮ ਹੈ। ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਕਹਿੰਦੇ ਮਾਂ ਅਤੇ ਪਿਤਾ ਤੋਂ ਬਿਨਾਂ ਬੱਚੇ ਦਾ ਜਨਮ ਨਹੀਂ ਹੁੰਦਾ। ਭਾਵ ਪਿਤਾ ਵੀ ਚਾਹੀਦਾ ਹੈ, ਮਾਂ ਵੀ ਚਾਹੀਦੀ, ਤਾਂ ਬੱਚੇ ਦਾ ਜਨਮ ਹੁੰਦਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਤੇਰਾ ਜਨਮ ਹੋਇਆ।